ਔਰ ਭਾਜੀ, ਆਪਾਂ ਦੇਖ ਸਕਦੇ ਹਾਂ ਸਾਫ਼ ਔਨ ਕੈਮਰਾ ਕਿ ਲੀਚੀਆਂ ਨੂੰ ਬਾਗ ਦੇ ਫਲ ਪਿਆ ਹੋਇਆ ਔਰ ਬੜਾ ਸੋਹਣਾ ਫਲ ਪਿਆ ਹੋਇਆ। ਔਰ ਜੋ ਕਿ ਸਾਡੀ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਨੇ ਕਿ ਤੁਸੀਂ ਅੱਗ ਨਾ ਲਾਓ, ਔਰ ਇਹ ਰੁੱਖਾਂ ਦੀ ਪੂਰੀ ਤਰ੍ਹਾਂ ਨਸ਼ਟ ਹੋ ਚੁੱਕੇ ਆ। ਇੱਧਰ ਵੀ ਦਿਖਾਉਣਾ ਚਾਹੁੰਦਾ ਕਿ ਇਹ ਵੀ ਰੁੱਖ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਚੁੱਕੇ ਆ। ਸਾਡੇ ਦਰਸ਼ਕ ਔਰ ਮੈਂ ਪ੍ਰਸ਼ਾਸਨ ਨੂੰ ਇਹ ਗੱਲ ਦਿਖਾਉਣਾ ਚਾਹੁੰਦਾ ਕਿ ਇਹ ਪਰਿਵਾਰ ਨੇ ਬੜੀ ਮਿਹਨਤ ਕਰਕੇ ਇਹ ਨਿੰਬੂ ਦੇ ਕਰੌਂਟੇ ਦੇ ਜਿਹੜੇ ਰੁੱਖ ਲਾਏ ਸੀਗੇ, ਫਲ ਤੇ ਪਹੁੰਚੇ ਆ। ਔਰ ਆਹ ਇੱਕ ਵੱਡਾ ਰੁੱਖ ਆ ਜਿਹੜਾ ਇਹ ਵੀ ਕਾਫੀ ਤਰ੍ਹਾਂ ਕਾਫੀ ਜ਼ਿਆਦਾ ਅੱਗ ਨਾਲ ਨੁਕਸਾਨਿਆ ਗਿਆ। ਔਰ ਕਿੱਥੇ ਪੰਜਾਬ ਸਰਕਾਰ ਕਹਿੰਦੀ ਜੀ ਇੱਕ ਰੁੱਖ ਤੇ ਸੌ ਸੁੱਖ, ਵਾਕਈ ਵਧੀਆ ਗੱਲ ਆ ਕਿ ਵਾਤਾਵਰਨ ਨੂੰ ਬਚਾਇਆ ਜਾਵੇ। ਆਪਾਂ ਆਪਣੇ ਪਰਿਵਾਰ ਨਾਲ ਵੀ ਗੱਲ ਕਰਾਂਗੇ ਕਿ ਇਸ ਸੰਬੰਧੀ ਇਹ ਕੀ ਹੋਇਆ, ਕਿਹਨੇ ਅੱਗ ਲਾਈ। ਭੈਣ ਜੀ, ਕੀ ਨਾਮ ਕੀ ਤੁਹਾਡਾ?
ਮਨਜੀਤ ਕੌਰ।
ਭੈਣ ਜੀ, ਹੁਣੇ ਤੁਸੀਂ ਆਪਣਾ ਸਾਨੂੰ ਬਾਗ ਦਿਖਾਇਆ, ਬੂਟੇ ਸੜੇ ਹੋਏ ਸੀਗੇ, ਇਸ ਤੋਂ ਬਾਅਦ ਕੀ ਹੋਇਆ?
ਹਾਂਜੀ।
ਫਿਰ ਤੁਸੀਂ ਉਹਨਾਂ ਦੇ ਘਰੇ ਗਏ ਜਾਂ ਉਹਨਾਂ ਨੂੰ ਤੁਸੀਂ ਦੱਸਿਆ ਸੀਗਾ ਉਹ ਜਾਂ ਉਹਨਾਂ ਨੇ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਅੱਗ ਲਾਉਣੀ ਆ?
ਅਸੀਂ ਉਹਨਾਂ ਨੂੰ ਕਿਹਾ ਸੀ ਵੀ ਜਦੋਂ ਤੁਸੀਂ ਅੱਗ ਲਾਓਗੇ ਸਾਨੂੰ ਦੱਸਿਆ ਜੀ।
ਅੱਛਾ ਜੀ।
ਤੇ ਉਹਨਾਂ ਕਿਹਾ ਵੀ ਜਦੋਂ ਅਸੀਂ ਅੱਗ ਲਾਵਾਂਗੇ ਅਸੀਂ ਤੁਹਾਨੂੰ ਦੱਸ ਦਾਂਗੇ। ਤੇ ਇਹ ਕੁੜੀ ਦਾ ਪੇਪਰ ਸੀ, ਇਹ ਗੁੜੀਆ ਨੂੰ ਕੱਲ ਲੈ ਕੇ ਚਲਾ ਗਿਆ ਤੇ ਮਗਰੋਂ ਇਹਨਾਂ ਦੁਪਹਿਰੇ ਅੱਗ ਲਾਤੀ।
ਅੱਛਾ। ਦੁਪਹਿਰੇ?
ਹਾਂਜੀ।
ਫਿਰ?
ਫਿਰ ਇਹਨਾਂ ਤਦ ਵੀ ਰੁੱਖ ਸੜ ਗਏ, ਤਦ ਵੀ ਨਹੀਂ ਸਾਨੂੰ ਇਹਨਾਂ ਕਿਹਾ। ਉਹ ਤੇ ਇਹ ਗਿਆ ਤੇ ਇਹਨੇ ਸਾਨੂੰ ਜਾ ਗਲ ਮੰਦਾ ਕੱਢਿਆ ਵੀ ਤਾਂ ਆਣ ਕੇ ਵੇਖੋ ਨੁਕਸਾਨ ਕਿੰਨਾ ਹੋ ਗਿਆ।
ਅੱਛਾ।
ਤੇ ਫਿਰ ਮੈਂ ਆਈ।
ਮੈਂ ਤੁਹਾਡੇ ਘਰ ਵਾਲਿਆਂ ਆ ਕੇ ਤੁਹਾਨੂੰ ਬੋਲਿਆ ਕਿ ਭਾਈ ਰੁੱਖ ਜਾ ਕੇ ਜਾ ਕੇ ਰੁੱਖ ਦੇਖੋ ਕਿ ਰੁੱਖ ਸੜ ਗਏ ਆ?
ਆਪਣੇ ਫਲ ਵਾਲੇ ਰੁੱਖ ਵੇਖੋ ਜਾ ਕੇ, ਸਾਰੇ ਸੜ ਗਏ।
ਅੱਛਾ ਜੀ।
ਤੇ ਅਸੀਂ ਗਰੀਬ ਹੈਗੇ ਆ, ਦਿਹਾੜੀਦਾਰ, ਅਸੀਂ ਲੱਖ ਡੇਢ ਲੱਖ ਰੁਪਈਆ ਇਹਨਾਂ ਨੂੰ ਦੇਣਾ ਤੇ ਚਾਲੀ ਹਜ਼ਾਰ ਰੁਪਈਆ ਸਾਡਾ ਉੱਤੇ ਖਰਚਾ ਆ ਗਿਆ।
ਅੱਛਾ ਜੀ।
ਹਾਂਜੀ।
ਤੇ ਹੁਣ ਫਿਰ ਜਦੋਂ ਤੁਸੀਂ ਉਹਨਾਂ ਦੇ ਘਰੇ ਗਏ ਲਾਮਾ ਦੇਣ ਵਾਸਤੇ, ਫਿਰ ਉਹਨਾਂ ਤੁਹਾਨੂੰ ਕੁਛ ਕਿਹਾ?
ਲਾਮਾ ਦੇਣ ਗਏ ਆ ਤੇ ਮੁੰਡਾ ਆਂਹਦਾ ਵੀ ਸਾਨੂੰ ਕਿਸੇ ਦਾ ਡਰ ਨਹੀਂ ਹੈਗਾ, ਅਸੀਂ ਤੇ ਅੱਗ ਲਾਉਣੀ ਲਾਉਣੀ।
ਭੈਣ ਜੀ, ਸੋਚ ਲਓ, ਉਹਨਾਂ ਨੇ ਇਹ ਗੱਲ ਕਹੀ ਸੀ। ਕਈ ਵਾਰੀ ਪਤਾ ਨਹੀਂ ਕੋਈ ਹੋ ਜਾਂਦਾ ਗਲਤ ਗੱਲ, ਆਪਾਂ ਉਦੋਂ ਹੀ ਕਹਿ ਦਿੰਦੇ ਕਿ।
ਉਹਨੇ ਕਹਿ ਦਿੱਤਾ ਮੁੰਡੇ ਨੇ।
ਅੱਛਾ, ਕੀ ਨਾਂ ਕੀ ਮੁੰਡੇ ਦਾ?
ਜੋਗਾ।
ਅੱਛਾ ਜੀ।
ਹਾਂਜੀ।
ਉਹਨਾਂ ਦੀ ਪੈਲੀ ਹੈ?
ਉਹਨਾਂ ਦੀ ਪੈਲੀ।
ਅੱਛਾ ਜੀ। ਕੀ ਨਾਮ ਕੀ ਆਪਣਾ?
ਸੁਰਜੀਤ ਸਿੰਘ ਜੀ।
ਅੱਛਾ ਸਰਜੀਤ ਸਿੰਘ ਜੀ, ਥੋੜ੍ਹੀ ਜਿਹੀ ਜਾਣਕਾਰੀ ਦਿਓਗੇ ਵੀ ਕੀ ਹੋਇਆ? ਹੁਣੇ ਭੈਣ ਜੀ ਕੋ ਪੂਰੀ ਗੱਲ ਦੱਸੀ ਨਹੀਂ ਗਈ।
ਪਹਿਲੋਂ ਜੀ ਉਹਨਾਂ ਨੇ ਮੈਨੂੰ ਪੁੱਛਿਆ ਵੀ ਅੱਗ ਲਾਉਣੀ, ਮੈਂ ਆਖਿਆ ਅੱਗ ਲਾਉਣੀ ਤੇ ਇਹ ਅਹ, ਕੀ ਨਾਮ ਹੈ ਬੋਲੇ ਦਾ?
ਕਿੰਨਾ ਨੇ ਭਾਜੀ, ਕਿੰਨਾ ਨੇ ਮੈਨੂੰ ਕੋਈ-
ਮਹਿੰਦਰ।
ਮਹਿੰਦਰ ਹੋਣਾ ਦੇ ਜੀ ਜੀ ਜਿਹੜੇ ਨੇ ਮੁੰਡੇ ਉਹਦੇ। ਤੇ
ਅੱਛਾ।
ਜੋਗਾ।
ਮੈਂ ਆਖਿਆ ਜੇ ਅੱਗ ਲਾਉਣੀ ਹੈ ਤੇ ਤੁਸੀਂ ਟਰੈਕਟਰ ਦੇ ਸਿਆੜ ਕੱਢ ਲਿਆ ਜੀ।
ਅੱਛਾ ਜੀ।
ਕੱਲ ਪੇਪਰ ਸੀ, ਮੈਂ ਚਲ ਗਿਆ ਸ਼ਹਿਰ।
ਅੱਛਾ ਜੀ।
ਤੇ ਮਗਰੋਂ ਇਹਨਾਂ ਨੇ ਕਿਤੇ ਅੱਗ ਲਾਤੀ ਤੇ ਸਾਡਾ ਜੀ ਵੇਖ ਹੀ ਲਿਆ, ਬੂਟੇ ਫੜੇ ਜਿਹੜੇ ਨੇ, ਵਾਹਵਾ ਕਿੰਨਾ ਨੁਕਸਾਨ ਕਰਤਾ।
ਹਾਂਜੀ, ਫਲ ਤੇ ਆਏ ਹੋਏ ਨੇ ਬੂਟੇ।
ਹਾਂਜੀ।
ਅੱਛਾ, ਫਿਰ?
ਫੇਰ ਮੁੜ ਕੇ ਲਾਮਾ ਦੇਣ ਗਏ ਨੇ ਤੇ ਗਲ ਮੰਦਾ ਕੱਢਿਆ। ਭੈਣ ਸਾਡੀ ਗਈ ਨਾਲ, ਮੇਰੀ ਘਰ ਦੀ ਗਈ।
ਅੱਛਾ ਜੀ।
ਹਾਂਜੀ।
ਤੇ ਉਹਨਾਂ ਨੇ ਕੁਛ ਨਹੀਂ ਕਿਹਾ ਕਿ ਭਾਜੀ ਚਲੋ ਲੱਗ ਗਈ ਜਾਂ ਲੰਬ ਪੈ ਗਈ ਜਾਂ ਕੁਛ?
ਨਾ, ਇਹ ਨਹੀਂ ਕਿਹਾ, ਅੱਗੋਂ ਆਏ ਨੇ ਵੀ ਛੇਤੀ ਨਿਕਲ ਜਾਓ, ਛਿੱਤਰ ਹੀ ਫੇਰਨਾ ਹੁਣ।
ਅੱਛਾ।
ਹਾਂਜੀ।
ਤੇ ਪਹਿਲਾਂ ਵੀ ਤੁਹਾਡੇ ਨਾਲ ਹੋਈ ਕੋਈ ਇਹੋ ਜਿਹੀ ਗੱਲਬਾਤ?
ਨਹੀਂ, ਅੱਗੇ ਮਾੜੀ ਚੰਗੀ ਕੋਈ ਨਹੀਂ ਹੋਈ।
ਠੀਕ। ਤੇ ਸਰਜੀਤ ਸਿੰਘ ਜੀ, ਚਲੋ ਐਰਕੀ ਤਾਂ ਹੋ ਗਈ, ਹੁਣ ਮੈਂ ਅ, ਪਹਿਲਾਂ ਵੀ ਹੋਇਆ ਤੁਹਾਡੇ ਨਾਲ ਕੋਈ ਪਿਛਲੇ ਦੋ ਕੁ ਸਾਲ ਦੇ ਵਿੱਚ ਕਦੀ ਕੋਈ ਇਹਨਾਂ ਨੇ ਅੱਗ ਲਾਈ ਹੋਵੇ?
ਹਾਂਜੀ ਹਾਂਜੀ ਹਾਂਜੀ, ਅੱਗੇ ਵੀ ਅੱਗੇ ਵੀ ਜੀ ਬੂਟੇ ਸਾੜੇ ਹਨ।
ਅੱਛਾ, ਉਦੋਂ ਫਿਰ ਕੀ ਹੋਇਆ ਸੀ?
ਉਦੋਂ ਵੀ ਜੀ ਪੰਚਾਇਤ ਨੇ ਨਿਬੇੜ ਦਿੱਤਾ ਇਹ।
ਕੀ ਹੋਇਆ ਸੀ, ਕੀ ਨਿਬੜਿਆ ਸੀ?
ਵੀ ਅਸੀਂ ਹੁਣ ਗਾਂਹ ਨਹੀਂ ਇਹ ਕ- ਕਰਦੇ, ਅੱਗ ਨਹੀਂ ਲਾਉਂਦੇ ਅਸੀਂ, ਖਿਆਲ ਰੱਖਾਂ।
ਤੇ ਫਿਰ ਤੁਸੀਂ ਹੁਣ ਪੰਚਾਇਤ ਨਾਲ ਰਾਬਤਾ ਕਰਨਾ ਸੀ ਵੀ ਭਾਜੀ ਇਹ ਦੁਬਾਰਾ ਕੰਮ ਹੋਇਆ।
ਪੰਚਾਇਤ ਨਾਲ ਨਹੀਂ ਨਹੀਂ ਗੱਲਬਾਤ ਅਜੇ ਹੋਈ ਜੀ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਹੁਣ ਕੀ ਮੰਗ ਕਰਦੇ ਜੀ ਪ੍ਰਸ਼ਾਸਨ ਕੋ?
ਪ੍ਰਸ਼ਾਸਨ ਕੋਲ ਮੰਗ ਪਾ- ਕਰਦੇ ਆ ਜੀ, ਇਹ ਬੂਟੇ ਦਾ ਹਰਜਾਨਾ ਭਰਨਾ।
ਅੱਛਾ।
ਹਾਂਜੀ, ਜਿਹੜਾ ਫਲ ਸੜਿਆ ਤੇ ਇਹਨਾਂ 'ਤੇ ਕਾਰਵਾਈ ਕਰੀ ਕੀਤੀ ਜਾਵੇ ਜੀ, ਇਹਨਾਂ ਗਾਂਹ ਵੀ ਕਰ ਸਕਦੇ ਨੇ।
ਅੱਛਾ। ਹਾਂ, ਠੀਕ ਆ। ਤੇ ਤਕਰੀਬਨ ਤੁਹਾਡਾ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਜੀ ਹੋ ਹੀ ਗਿਆ ਵੀਹ ਪੰਜੀ ਪੰਜੀ ਕੁ ਹਜ਼ਾਰ ਦਾ ਹੋ ਹੀ ਗਿਆ।
ਅੱਛਾ ਜੀ।
ਹਾਂਜੀ, ਬੂਟੇ ਨਿੱਕੇ ਨਿੱਕੇ ਸੜੇ ਨੇ ਪਰੇ।
ਅੱਛਾ ਜੀ,
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ, ਇਸ ਸੰਬੰਧੀ ਫਿਰ ਤੁਸੀਂ ਹੁਣ ਜੋ ਪੰਚਾਇਤ ਨਾਲ ਚਲੋ ਨਹੀਂ ਗੱਲ ਕੀਤੀ, ਤੁਸੀਂ ਕਿਹਾ ਵੀ ਪਿਛਲੀ ਵਾਰੀ ਵੀ ਨਿਬੇੜਿਆ ਸੀ ਤੇ ਹੁਣ ਵੀ ਕੀ ਨਿਬੜਨਾ, ਤੇ ਫਿਰ ਇਸ ਸੰਬੰਧੀ ਫਿਰ ਹੁਣ ਤੁਸੀਂ ਜੇ ਮੰਗ ਕਰਦੇ ਹੋ ਤਾਂ ਫਿਰ ਪ੍ਰਸ਼ਾਸਨ ਨੂੰ ਕੋਈ ਤੁਸੀਂ ਇਤਲਾਹ ਦਿੱਤੀ ਇਸ ਸੰਬੰਧੀ? ਕੋਈ ਪਰਚਾ ਦਿੱਤਾ, ਕੋਈ ਦਰਖਾਸਤ ਵਗੈਰਾ ਦਿੱਤੀ ਹੈ?
ਹਾਂਜੀ, ਦਿੱਤੀ ਦਿੱਤੀ ਜੀ।
ਕਿੱਥੇ?
ਇਹੀ ਨਾਲੇ ਥਾਣੇ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ ਮਾਤਾ ਜੀ, ਕੀ ਹੋਇਆ ਸੀ?
ਲਾ- ਲਾਮਾ ਲੈ ਕੇ ਗਏ ਨਾ, ਤੇ ਉਹਨਾਂ ਦਾ ਇੱਕ ਮੁੰਡਾ ਏਡਾ ਗਾ, ਉਹਨੇ ਮੈਨੂੰ ਬ- ਬੜਾ ਇਹ ਜੇ ਚਲੇ ਜਾਓ ਚੰਗਾ, ਤੁਹਾਨੂੰ ਕੁੱਟ ਕੁੱਟ ਮਾਰ ਦਿਆਂਗੇ ਇਹ।
ਅੱਛਾ।
ਆ ਤੇ ਗੱਲਾਂ ਬੜੀਆਂ ਕਰਦੇ ਨੇ, ਜਨਾਨੀਆਂ ਬੜੀਆਂ ਅਹ, ਭੈੜੀਆਂ ਨੇ। ਨਾਲ ਅਸੀਂ ਪੁੱਤਰਾ ਕਦੀ ਨਾ ਲੜਾਈਆਂ ਕੀਤੀਆਂ ਨਾ ਸਾਨੂੰ ਪਤਾ, ਸਾਡੇ ਸਾਨੂੰ ਤੇ ਇੱਥੇ ਟਿਕਣ ਨਹੀਂ ਦਿੰਦੇ ਸਾਡੇ ਸਮਾਨ ਦੇ ਇੱਥੇ। ਅਸੀਂ ਮਾਰ ਮਾਰ ਕੇ ਇੱਥੇ ਜਾਇਦਾਦ ਬਣਾਈ ਥੋੜ੍ਹੀ ਬਹੁਤੀ, ਤੇ ਨਾ ਅਸੀਂ ਬੱਚੇ ਸਾਡੇ ਇੱਥੇ ਕੰਮ ਆ, ਮੇਰੇ ਮੁੰਡੇ ਨੂੰ ਵਿਚਾਰੇ ਨੂੰ ਨਹੀਂ ਟਿਕਣ ਦਿੰਦੇ। ਆਵੇ ਪੈਰ ਕੱਲ੍ਹ ਦੇ ਜ਼ਖਮ ਹੋਏ ਨੇ।
ਅੱਛਾ ਜੀ, ਠੀਕ ਹੈ ਮਾਤਾ ਜੀ।